ਪਿਆਰੀ ਸਾਧ ਸੰਗਤ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਮੈਂਬਰ ਸਾਹਿਬਾਨ ਜਥੇਦਾਰ ਬਲਜੀਤ ਸਿੰਘ ਜੀ ਜਲਾਲ ਉਸਮਾ ਸਾਹਿਬ ਤੇ ਮੇਰੇ ਦੋਵੇਂ ਸਹਿਯੋਗੀ ਸੱਜਣ ਮੀਤ ਮੈਨੇਜਰ ਸਾਹਿਬ ਤੇ ਸਮੁੱਚਾ ਸਟਾਫ, ਸਾਰਿਆਂ ਨੂੰ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਮੇਰੇ ਵੱਡੇ ਵੀਰ ਸਰਦਾਰ ਗੁਰਵਿੰਦਰ ਸਿੰਘ ਦੀ ਜਿਹੜੀ ਰਿਟਾਇਰਮੈਂਟ ਹੈ, ਉਹਦੇ ਉੱਤੇ ਆਪਾਂ ਇਕੱਤਰ ਹੋਏ ਹਾਂ, ਕਿਉਂਕਿ ਇਹ ਦਿਨ ਹੈ, ਬੜੀ ਖੁਸ਼ੀ ਵਾਲਾ ਦਿਨ ਹੁੰਦਾ ਹੈ। ਜਿਹੜਾ ਮੁਲਾਜ਼ਮ ਆਪਣੀ ਸਰਵਿਸ ਦੇ ਦੌਰਾਨ ਆਪਣੇ ਘਰ, ਆਪਣੇ ਬੱਚਿਆਂ ਦੇ ਵਿੱਚ ਰਿਟਾਇਰਮੈਂਟ ਹੋ ਕੇ ਜਾਂਦਾ ਹੈ, ਜਿਹੜੇ ਜ਼ਮਾਨੇ ਦੇ ਵਿੱਚ, ਹੁਣ ਦੇ ਜਿਹੜਾ ਸਵਾਰਥੀ ਯੁੱਗ ਹੈ, ਖਾਸ ਕਰਕੇ ਉਹਦੇ ਵਿੱਚ ਬਹੁਤ ਭਾਗਾਂ ਵਾਲਾ ਇਨਸਾਨ ਹੈ ਉਹ। ਤੇ ਸਰਦਾਰ ਗੁਰਵਿੰਦਰ ਸਿੰਘ ਜੀ ਨੇ ਤਕਰੀਬਨ ਤੀਹ ਸਾਲ ਪੰਥ ਦੀ ਮਹਾਨ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਸੇਵਾ ਨਿਭਾਈ ਹੈ। ਅਸੀਂ ਦੋਵੇਂ ਜਾਣੇ ਸ੍ਰੀ ਦਰਬਾਰ ਸਾਹਿਬ ਅਕਾਊਂਟ ਬ੍ਰਾਂਚ ਦੇ ਵਿੱਚ ਵੀ ਤਕਰੀਬਨ ਸਾਲ ਡੇਢ ਸਾਲ ਇਕੱਠੇ ਰਹੇ ਹਾਂ। ਬਹੁਤ ਵਧੀਆ ਨਿੱਘਾ ਸੁਭਾਅ ਇਹਨਾਂ ਦਾ, ਹਸਮੁਖ, ਸਦਾ ਖੁਸ਼ ਰਹਿਣ ਵਾਲਾ ਵਿਅਕਤੀ। ਤੇ ਹੋਰ ਇਸ ਪਰਿਵਾਰ ਨੂੰ ਜਿਹੜੀ ਵੱਡੀ ਦੇਣ ਹੈ ਕਿ ਪੰਥ ਦੇ, ਕੌਮ ਦੇ ਮਹਾਨ ਸ਼ਹੀਦ ਇਸ ਪਰਿਵਾਰ ਦੇ ਨੇੜਲੇ ਰਿਸ਼ਤੇਦਾਰ ਨੇ। ਇਸ ਕਰਕੇ ਵੀ ਇਹ ਪਰਿਵਾਰ ਦਾ ਜਿਹੜਾ ਨਾਂ ਹੈ ਬੜਾ ਉੱਚਾ ਮੈਂ ਸਮਝਦਾ ਵੀ ਰੱਖਿਆ ਜਾਵੇਗਾ। ਸੋ ਅੱਜ ਸਾਡੇ ਚੋਂ ਇਹ ਵਿਦਾਇਗੀ ਲੈਣ ਲੱਗੇ ਨੇ ਤੇ ਇਹਨਾਂ ਨੇ ਇੱਥੇ ਵੀ ਬਤੌਰ ਸਟੋਰ ਕੀਪਰ ਹੈ ਜਿਹੜਾ ਕੰਮ ਬਹੁਤ ਵਧੀਆ ਤਰੀਕੇ ਦੇ ਨਾਲ ਕੀਤਾ। ਜਦੋਂ ਇਹਨਾਂ ਨੂੰ ਪਹਿਲਾਂ ਅਕਾਊਂਟ ਬ੍ਰਾਂਚ 'ਚ ਸੀ, ਫਿਰ ਸਟੋਰ ਕੀਪਰ ਲਾਇਆ, ਲੱਗਦੇ ਨਹੀਂ ਸੀ ਕਿਉਂਕਿ ਉਹ ਕੰਮ ਔਖਾ ਹੈ, ਤੇ ਪਰੰਤੂ ਫਿਰ ਵੀ ਆਪਣੀ ਵਧੀਆ ਤਨਦੇਹੀ ਦੇ ਨਾਲ, ਮਿਹਨਤ ਦੇ ਨਾਲ ਕੋਈ ਲਾਂਭਾ ਨਹੀਂ ਆਉਣ ਦਿੱਤਾ। ਮੈਂ ਆਪਣੇ ਵੱਲੋਂ ਤੇਰੇ ਕੀਤੇ ਕੰਮਾਂ ਦੀ ਸ਼ਲਾਘਾ ਕਰਦਾ ਆ ਤੇ ਅੱਗੋਂ ਤੋਂ ਵੀ ਆ ਜਿਹੜੀ ਆਸ ਹੈ ਵੀ ਜਿਹੜੇ ਹੋਰ ਬਾਕੀ ਸਟਾਫ ਵੀ ਇਸੇ ਤਰ੍ਹਾਂ ਇਹਨਾਂ ਤੋਂ ਸੇਧ ਲੈ ਕੇ ਜਿਹੜਾ ਉਹ ਕੰਮ ਕਰੇ। ਤੇ ਅਖੀਰ ਦੇ ਵਿੱਚ ਸਰਦਾਰ ਗੁਰਵਿੰਦਰ ਸਿੰਘ ਜੀ ਤੇ ਉਹਨਾਂ ਦੇ ਜਿਹੜੇ ਮਿੱਤਰ ਦੋਸਤ ਜਿਹੜੇ ਨਾਲ ਆਏ ਨੇ, ਸਾਰਿਆਂ ਨੂੰ ਮੈਂ ਆਪਣੇ ਵੱਲੋਂ, ਆਪਣੇ ਸਮੁੱਚੇ ਸਟਾਫ ਵੱਲੋਂ ਜੀ ਆਇਆਂ ਵੀ ਆਖਦਾ। ਤੇ ਗੁਰਵਿੰਦਰ ਸਿੰਘ ਨੂੰ ਸਮੁੱਚੇ ਸਟਾਫ ਵੱਲੋਂ, ਭਾਵੇਂ ਸਾਡੇ ਤੋਂ ਮਤਲਬ ਪੋਸਟ 'ਚ ਛੋਟੇ ਨੇ, ਕਿਸੇ ਤੋਂ ਵੱਡੇ ਨੇ, ਫੇਰ ਵੀ ਕਿਸੇ ਵੀ ਸਟਾਫ ਦੇ ਵਿੱਚ, ਕਿਉਂਕਿ ਜਿਹੜੇ ਪ੍ਰਬੰਧਕੀ ਅਹੁਦੇ ਹੁੰਦੇ ਨੇ, ਮੈਨੇਜਰ ਹੋਇਆ, ਸਟੋਰ ਕੀਪਰ, ਅਕਾਊਂਟੈਂਟ, ਉਹ ਸਟਾਫ ਦੇ ਨਾਲ ਕਦੇ ਨਾ ਕਦੇ ਕੋਈ ਪੰਜ ਤਿੰਨ ਗੱਲ ਹੋ ਜਾਂਦੀ ਹੈ। ਜੇ ਕਿਸੇ ਨਾਲ ਹੋਈ ਵੀ ਉਹ ਗੱਲ ਇੱਥੇ ਹੀ ਛੱਡ ਕੇ ਜਾਣੀ ਹੈ, ਕਿਉਂਕਿ ਸਾਡੀ ਜਿਹੜੀ ਸਟਾਫ ਦੀ ਆਰਜੀ ਲੜਾਈ ਹੁੰਦੀ ਹੈ, ਪ੍ਰਬੰਧਕ ਤੌਰ ਤੇ ਕਿਸੇ ਨੂੰ ਕਹਿਣਾ ਵੀ ਪੈ ਜਾਂਦਾ, ਕਿਸੇ ਤੋਂ ਕਹਾਉਣਾ ਵੀ ਪੈ ਜਾਂਦਾ। ਇਹ ਗੱਲ ਕਦੇ ਵੀ ਮਨ ਦੇ ਵਿੱਚ ਨਹੀਂ ਰੱਖਣੀ ਚਾਹੀਦੀ। ਤੋਂ ਬਹੁਤ ਮਤਲਬ ਵਧੀਆ ਇਹਨਾਂ ਨੇ ਡਿਊਟੀ ਕੀਤੀ ਹੈ ਤੇ ਮੈਂ ਇਹਨਾਂ ਦਾ ਫੇਰ ਬਹੁਤ ਧੰਨਵਾਦ ਕਰਦਾ। ਤੇ ਮੈਨੂੰ ਪੂਰਨ ਆਸ ਹੈ ਕਿ ਜਿਸ ਤਰ੍ਹਾਂ ਇੱਥੇ ਹਸਮੁਖ ਤੇ, ਕਿਉਂਕਿ ਪਿਛਲੇ ਪੰਜ ਛੇ ਮਹੀਨਿਆਂ ਤੋਂ ਇਹਨਾਂ ਨੂੰ ਇੱਕ ਸਰੀਰਕ ਪ੍ਰੋਬਲਮ ਆ ਗਈ ਸੀ, ਜਿਵੇਂ ਜਥੇਦਾਰ ਜੀ ਨੇ ਦੱਸਿਆ ਵੀ ਸੁੱਖ ਦੁੱਖ ਦੋਵੇਂ ਨਾਲ, ਦੁੱਖ ਸੁੱਖ ਦੋਵੇਂ ਕੱਪੜੇ ਪਹਿਰਿਆ ਜਾਏ ਮਨੁੱਖ।
ਤੇ ਦੁੱਖ ਸੁੱਖ ਨਾਲ ਚੱਲਦੇ ਨੇ। ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ 'ਚ ਅਰਦਾਸ ਹੈ, ਬੇਨਤੀ ਹੈ ਕਿ ਸਾਡੇ ਭਰਾ ਨੂੰ ਹਮੇਸ਼ਾ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ। ਇਹ ਫਿਰ ਵੀ ਸਾਡੇ ਵਿੱਚ, ਮਤਲਬ ਕਿ ਮੈਂ ਹਮੇਸ਼ਾ ਹੀ ਰਿਟਾਇਰਮੈਂਟ ਤੇ ਬੜੇ ਮੁਲਾਜ਼ਮ ਰਿਟਾਇਰ ਹੋਏ ਨੇ, ਕਿਉਂਕਿ ਜਿਹੜਾ ਸਾਡਾ ਮੁਲਾਜ਼ਮ ਹੈ, ਗੁਰੂ ਘਰ ਦਾ ਸੇਵਾਦਾਰ ਆ ਅਸੀਂ, ਇੱਕ ਅਹੁਦੇ ਤੇ ਇੱਥੇ ਵੰਡੇ ਗਏ ਨੇ। ਗੁਰਦੁਆਰੇ ਦਾ ਸੇਵਾਦਾਰ ਹੈ ਜਿਹੜਾ, ਉਹ ਕਦੇ ਰਿਟਾਇਰ ਨਹੀਂ ਹੁੰਦਾ। ਸਿਰਫ ਇੱਕ ਉਮਰ ਦਾ ਤਕਾਜ਼ਾ ਵੀ ਅਠਵੰਜਾ ਸਾਲ ਦੀ ਹੋ ਗਈ, ਰਿਟਾਇਰ ਹੋ ਗਿਆ। ਗੁਰੂ ਘਰ ਦਾ ਸੇਵਾਦਾਰ ਮਰਦੇ ਦਮ ਤੱਕ ਸੇਵਾਦਾਰ ਰਹਿੰਦਾ, ਉਹਦੀ ਕਦੇ ਰਿਟਾਇਰਮੈਂਟ ਨਹੀਂ ਮੰਨੀ ਜਾਂਦੀ। ਸੋ ਮੈਂ ਸਰਦਾਰ ਗੁਰਵਿੰਦਰ ਸਿੰਘ ਜੀ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਕਿ ਅੱਗੇ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ 'ਚ ਆਪਣੇ ਵੱਲੋਂ, ਆਪਣੇ ਸਮੁੱਚੇ ਸਟਾਫ ਵੱਲੋਂ ਅਰਦਾਸ ਬੇਨਤੀ ਕਰਨਾ ਕਿ ਮਹਾਰਾਜ ਕਿਰਪਾ ਕਰਕੇ, ਇਹ ਮਹਾਨ ਪਰਿਵਾਰ ਹੈ, ਇੱਕ ਮਹਾਨ ਸ਼ਹੀਦ ਦੇ ਰਿਸ਼ਤੇਦਾਰ ਪਰਿਵਾਰ ਹੈ, ਇਹ ਪਰਿਵਾਰ ਤੇ ਹਮੇਸ਼ਾ ਹੀ ਮਹਾਰਾਜ ਕਿਰਪਾ ਕਰਕੇ ਮਿਹਰਾਂ ਭਰਿਆ ਹੱਥ ਰੱਖਣ, ਚੜ੍ਹਦੀ ਕਲਾ ਰੱਖਣ, ਇਸੇ ਤਰ੍ਹਾਂ ਦੇਹ ਅਰੋਗਤਾ ਤੰਦਰੁਸਤੀ ਬਣਾ ਕੇ ਰੱਖਣ। ਹੁਣ ਅਸੀਂ ਆਪਣੇ ਸਟਾਫ ਵੱਲੋਂ ਇਹਨਾਂ ਨੂੰ ਜਿਹੜਾ ਮਤਲਬ ਦੇਣਾ ਹੈ, ਸਤਿਕਾਰ ਦੇਣਾ ਹੈ, ਉਹ ਦੇਣ ਤੋਂ ਬਾਅਦ ਫਿਰ ਆਪਾਂ ਜਿਹੜਾ ਪ੍ਰੋਗਰਾਮ ਹੈ ਸੰਪੂਰਨ ਕੀਤਾ ਜਾਊਗਾ। ਇੱਕ ਵਾਰੀ ਫੇਰ ਮੈਂ ਆਪਣੇ ਵੱਲੋਂ, ਜਥੇਦਾਰ ਜੀ ਵੱਲੋਂ ਤੇ ਸਾਡੇ ਸਮੁੱਚੇ ਸਟਾਫ ਵੱਲੋਂ ਸਾਰਿਆਂ ਨੂੰ ਜੀ ਆਇਆਂ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।